ਦਿੱਤਾ ਗਿਆ ਸੀ, ਉਹਨਾਂ ਨੂੰ ਆਰੇ ਨਾਲ ਚੀਰ ਦਿੱਤਾ ਗਿਆ। ਭਾਈ ਸਤੀ ਦਾਸ ਜੀ ਨੂੰ ਰੂੰ ਦੇ ਵਿੱਚ ਲਪੇਟ ਕੇ ਜਿਹੜਾ ਆ ਉਹਨਾਂ ਨੂੰ ਸਾੜ ਦਿੱਤਾ ਜਾਂਦਾ ਆ ਤੇ ਭਾਈ ਦਿਆਲਾ ਜੀ ਨੂੰ ਉਬਲਦੀ ਦੇਗ ਦੇ ਵਿੱਚ ਜਿਹੜਾ ਆ ਉਹਨਾਂ ਨੂੰ ਐਵੇਂ ਉਬਾਲ ਦਿੱਤਾ ਜਾਂਦਾ ਜਿਵੇਂ ਆਲੂ ਨੂੰ ਉਬਾਲਿਆ ਜਾਂਦਾ। ਦੇਖੋ ਕਿੰਨੇ ਵੱਡੇ ਤਸੀਹੇ ਜਿਹੜੇ ਆ ਉਹਨਾਂ ਨੂੰ ਉਸ ਸਮੇਂ ਦਿੱਤੇ ਗਏ, ਪਰ ਉਹਨਾਂ ਨੇ ਕੋਈ ਵੀ ਆਪਣੀ ਜਿਹੜੀ ਆ ਈਨ ਨਹੀਂ ਮੰਨੀ, ਆਪਣਾ ਧਰਮ ਨਹੀਂ ਛੱਡਿਆ। ਇੱਥੋਂ ਤੱਕ ਕਿ ਹਿੰਦੂ ਧਰਮ ਦੀ ਰਾਖੀ ਦੇ ਲਈ ਉਹ ਡਟ ਕੇ ਖੜੇ ਰਹੇ ਉਸ ਸਮੇਂ। ਦੇਖੋ, ਆਮ ਇਨਸਾਨ ਦੀ ਜੇਕਰ ਇੱਕ ਉਂਗਲ ਵੀ ਜਿਹੜੀ ਆ ਗਰਮ ਪਾਣੀ ਦੇ ਵਿੱਚ ਕੁਝ ਸਮਾਂ ਰੱਖ ਦਿੱਤੀ ਜਾਵੇ ਤਾਂ ਉਹ ਹਰ ਤਰ੍ਹਾਂ ਦੀ ਈਨ ਕਬੂਲ ਕਰਨ ਦੇ ਲਈ ਤਿਆਰ ਹੋ ਜਾਂਦਾ ਆ। ਤਾਂ ਉਸ ਤੋਂ ਬਾਅਦ ਉਹਨਾਂ ਨੇ, ਔਰੰਗਜ਼ੇਬ ਨੇ ਜਿਹੜਾ ਆ ਗੁਰੂ ਜੀ ਦੇ ਲਈ ਫਰਮਾਨ ਕੀਤਾ ਕਿ ਇਹਨਾਂ ਦਾ ਸਿਰ ਜਿਹੜਾ ਆ ਉਹ ਧੜ ਤੋਂ ਵੱਖ ਕਰ ਦਿੱਤਾ ਜਾਵੇ। ਤਾਂ ਉਸ ਸਮੇਂ ਗੁਰੂ ਤੇਗ ਬਹਾਦਰ ਜੀ ਜਦੋਂ ਮਤਲਬ ਉਹਨਾਂ ਦੇ ਲਈ ਇਹ ਫਰਮਾਨ ਹੋਇਆ ਤਾਂ ਉੱਥੇ ਲੋਕਾਂ ਦਾ ਬਹੁਤ ਜ਼ਿਆਦਾ ਇਕੱਠ ਸੀਗਾ। ਕੁਝ ਲੋਕ ਤਾਂ ਤਮਾਸ਼ਾ ਦੇਖਣ ਦੇ ਲਈ ਆਏ ਸੀ ਕਿ ਅੱਜ ਦੇਖਦੇ ਆ ਇੱਥੇ ਕੀ ਵਾਪਰਦਾ ਆ, ਕੀ ਹੋ ਰਿਹਾ ਆ। ਤਾਂ ਇਹਨਾਂ ਦੇ ਵਿੱਚੋਂ ਕੁਝ ਲੋਕ ਅਜਿਹੇ ਵੀ ਸੀਗੇ ਜਿਹੜੇ ਉੱਥੇ ਗੁਰੂ ਜੀ ਦੇ ਸ਼ਾਗਿਰਦ ਵੀ ਸੀਗੇ, ਤੇ ਇਹਨਾਂ ਦੇ ਵਿੱਚੋਂ ਤਿੰਨ ਜਿਹੜੇ ਆ ਮੁੱਖ ਲੋਕ ਉਹ ਸੀਗੇ ਜਿਨ੍ਹਾਂ ਦੇ ਵਿੱਚੋਂ ਅਬਦੁਲ ਕੋਤਵਾਲੀ, ਜੋ ਗੁਰੂ ਜੀ ਨੂੰ ਉੱਥੇ ਲੈ ਕੇ ਜਾਂਦਾ ਆ, ਹਾਜ਼ਰ ਕਰਦਾ ਆ। ਇੱਕ ਹੁੰਦਾ ਆ ਅਬਦੁੱਲਾ ਰਹੀਮ ਵਹੀਮ ਕਾਜੀ, ਜੋ ਉਹਨਾਂ ਨੂੰ ਸਜ਼ਾ ਸੁਣਾਉਂਦਾ ਆ। ਤਾਂ ਇੱਕ ਜਲਾਲੂਦੀਨ ਹੁੰਦਾ ਆ ਜਿਸ ਨੇ ਗੁਰੂ ਜੀ ਦਾ ਸਿਰ ਜਿਹੜਾ ਆ ਧੜ ਤੋਂ ਵੱਖ ਕਰ ਦਿੱਤਾ ਹੁੰਦਾ ਆ, ਕਰਨਾ ਹੁੰਦਾ ਉਸ ਸਮੇਂ। ਤਾਂ ਉੱਥੇ ਕੀ ਆ ਕਿ ਉਹ ਇੱਕ ਆਪਣੇ ਕਵੀ ਆ ਜਿਹੜਾ ਕੀ ਆ ਨਾ, ਜਿਨ੍ਹਾਂ ਦਾ ਨਾਮ ਤਰਲੋਕ ਸਿੰਘ ਗੁੰਚਾ, ਜਿਨ੍ਹਾਂ ਦੀ ਇੱਕ ਕਵਿਤਾ ਦੇ ਵਿੱਚ ਲਾਈਨਾਂ ਆਉਂਦੀਆਂ ਆ ਕਿ ਉੱਥੇ ਗੁਰੂ ਤੇਗ ਬਹਾਦਰ ਜੀ ਜਿਹੜੇ ਆ ਉਹਨਾਂ ਨੂੰ ਕਹਿੰਦੇ ਆ ਕਿ ਕਹਿ ਦਿਓ ਆਪਣੇ ਰਾਜੇ ਨੂੰ ਜਾ ਕੇ ਕਿ ਅਸੀਂ ਕੋਈ ਇਹ ਜਿਹੜੀ ਆ ਈਨ ਕਬੂਲ ਨਹੀਂ ਕਰਨ ਨੂੰ ਤਿਆਰ ਹੈਗੇ, ਨਾ ਹੀ ਸਾਨੂੰ ਕੋਈ ਕਿਸੇ ਦਾ ਡਰ ਆ, ਤੁਹਾਡੇ ਰਾਜੇ ਨੂੰ ਕਹਿ ਦਿਓ ਜੋ ਕਰਨਾ ਆ ਕਰ ਲੇ। ਤਾਂ ਉੱਥੇ ਉਸ ਸੰਬੰਧੀ ਮੈਂ ਕੁਝ ਲਾਈਨਾਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਆ, ਇਹ ਉਹਨਾਂ ਦੁਆਰਾ ਲਿਖੀਆਂ ਹੋਈਆਂ। ਮੈਂ ਹਾਂ ਤੇਗ ਤੇ ਕੱਢ ਲਾ ਤੇਗ ਤੂੰ ਵੀ, ਇੱਕ ਦੋ ਨਹੀਂ ਭਾਵੇਂ ਸੌ ਪਰਖ ਲਾ ਤੂੰ ਤੇਗਾਂ, ਮੈਨੂੰ ਮਾਣ ਹੈ ਤੇਗ ਬਹਾਦਰੀ ਦਾ, ਮੈਨੂੰ ਸਾਂਭ ਨਹੀਂ ਸਕਦੀਆਂ ਹੋਰ ਤੇਗਾਂ, ਮੈਂ ਬਚਪਨ ਤੋਂ ਹੀ ਤੇਗਾਂ ਦੀ ਸ਼ਾਨ ਮਾਣੀ, ਵੇਖ ਆਪਣੇ ਪਿਓ ਦੀਆਂ ਦੋ ਤੇਗਾਂ। ਮੇਰੇ ਪਿਤਾ ਦੀ ਅਣਖ ਤੇ ਬਹਾਦਰੀ ਨੇ, ਮੇਰੇ ਪਿਤਾ ਦੀ ਅਣਖ ਤੇ ਬਹਾਦਰੀ ਤੇਰਾ ਪਿਓ ਤੇਗਾਂ, ਕਿਉਂਕਿ ਉਹਨਾਂ ਦੇ ਪਿਓ ਨੇ ਵੀ ਉਹਨਾਂ ਦੇ ਨਾਲ ਜਿਹੜਾ ਆ ਉਹਨਾਂ ਦੇ ਪਿਤਾ ਦੇ ਨਾਲ ਇਹ ਕੁਝ ਕੀਤਾ ਪਹਿਲਾਂ, ਹਨਾ। ਤਾਂ ਵੇਖੀਂ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਚੋਂ ਜਿਹੜੀ ਤੇਗ ਨਿਕਲੂ ਉਹ ਲਾਹੇਗੀ ਤੇਰੀਆਂ ਲੱਖਾਂ ਕੋਹ ਤੇਗਾਂ, ਉਹ ਲਾਹੇਗੀ ਤੇਰੀਆਂ ਲੱਖਾਂ ਕੋਹ ਤੇਗਾਂ। ਇਸ ਤਰ੍ਹਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਤੋਂ ਸਾਨੂੰ ਸਹਿਣ।